ਦੇ ਲੈ ਜਾਂਦੀ ਵਾਰ ਦਾ ਪਿਆਰ ਸਾਡੀ ਅੰਮੀ ਏਨੀ ਅੱਜ ਸਾਨੂੰ ਰੀਜਾ ਨਾਲ ਸ਼ਿੰਗਾਰ ਸਾਡੀ ਅੰਮੀ ਏਨੀ ਅੱਜ ਸਾਨੂੰ ਰੀਜਾ ਨਾਲ ਸ਼ਿੰਗਾਰ ਸਾਡੀ ਅੰਮੀ ਏਨੀ ਅੱਜ ਸਾਨੂੰ ਰੀਜਾ ਨਾਲ ਹੋ ਸਰਸਾ ਤੇ ਆਕੇ ਮਾਤਾ பய விடா நந்தாலு மார்த்தாடையே மாதிரி பய விஷோ நந்தே சண்டால கங்கூ மார்த்தாடா கேயா லூணே ਗਦਾਰ ਸਾਡੀ ਅੰਮੀ ਐਨੀ ਅੱਜ ਸਾਨੂੰ ਰੀਝਾ ਨਾਲ ਸ਼ਿੰਗਾਰ ਸਾਡੀ ਅੰਮੀ ਐਨੀ ਅੱਜ ਸਾਨੂੰ ਰੀਝਾ ਨਾਲ ਹੋ ਸੁਰਗਾ ਚ ਹੋਣਾ ਬਾਬਾ ਚਿਰਾਂ ਤੂੰ ਅਡੀਕ ਦਾ

ਜੁਜਾਰ ਸਾਡੀ ਅੰਮੀ ਏ ਨੀ ਅੱਜ ਸਾਨੂੰ ਰੀਚਾ ਨਾ ਸ਼ਿੰਗਾਰ ਸਾਡੀ ਅੰਮੀ ਏ ਨੀ ਅੱਜ ਸਾਨੂੰ ਰੀਚਾ ਨਾਲ ਜਿੱਤਿਆ ਨਾ ਜਾਊਗਾ ਬਨ ਕੇ ਤੇ ਸੇਰੇ ਲਾੜੀ ਮੌਤ ਨੂੰ ਵਿਆਊਗਾ ਜੋ ਲਾੜੀ ਮੌਤ ਨੂੰ ਵਿਆਊਗਾ ਸਾਡਾ ਲਾੜੀ ਮੋਤਨਾ ਸਾਡਾ ਲਾੜੀ ਮੋਤਨਾ ਪਿਆਰ ਸਾਡੀ ਅੰਮੀ ਏਨੀ ਅੱਜ ਸਾਨੂੰ ਰੀਜਾਣਾ ਸ਼ਿੰਗਾਰ ਸਾਡੀ ਅੰਮੀ ਏਨੀ ਅੱਜ ਸਾਨੂੰ ਰੀਜਾ ਨਾਲ ਹੋ ਫਤੇ ਸਿੰਘ ਤੇਰਾ ਫਤੇ ਪਾਊਗਾ ਮੈਦਾਨ ਚ ਕਰ ਦੂ ਮਿਸਾਲ ਕੈਮਾ ਵਖਰੀ ਜਹਾਨ ਚ ਭਗਵੇਂ ਸਿੰਘ ਤੇਰਾ ਫਤਿਹ ਪਾਊਗਾ ਮੈਦਾਨ ਚ ਕਰ ਦੂ ਮਿਸਾਲ ਕੈਮਾ ਵਖਰੀ ਜਹਾਨ ਚ ਤਲਵਾਰ ਸਾਡੀ ਅੰਮੀ ਏਨੀ ਅੱਜ ਸਾਨੂੰ ਰੀਜਾਣਾ ਸ਼ਿੰਗਾਰ ਸਾਡੀ ਅੰਮੀ ਏਨੀ ਅੱਜ ਸਾਨੂੰ ਰੀਜਾਣਾ ਲਾ ਹੋ ਅੱਜ ਪੁੱਤੇ ਆਪਣੇ ਤੂੰ ਰੀਜਾਣਾ ਸ਼ਿੰਗਾਰ ਦੇ ਚਿਣ-ਚਿਣ ਸੀਸੀ ਉੱਤੇ ਬਨ ਦਸਤਾਰ ਦੇ ਆਪਣੇ ਤੂੰ ਰੀਜਾ ਨਾ ਸ਼ਿੰਗਾਰ ਦੇ ਚੇਣ ਚੇਣ ਸੀਸ ਉੱਤੇ ਬੰਨ ਦਸਤਾਰ ਦੇ ਕਾਲ ਜੇ ਨਾ ਲਾਲੇ ਕਾਲ ਜੇ ਨਾ ਲਾਲੇ ਕਾਲ ਜੇ ਨਾ ਲਾਲੇ ਜਾਂਦੀ ਵਾਰ ਸਾਨੂੰ ਅੰਮੀ ਇਹ ਨਹੀਂ ਅੱਜ ਸਾਨੂੰ ਰੀਜਾ ਨਾ ਸ਼ਿੰਗਾਰ ਸਾਡੀ ਅੰਮੀ ਇਹ ਨਹੀਂ ਅੱਜ ਸਾਨੂੰ ਰੀਚਾ ਨਾਲ ਨੀਹਾਂ ਵਿੱਚ ਚਿੰਨ ਦੇਣਾ ਚੰਦਰੇ ਚੰਡਾਲਾ ਨੇ ਮੰਨਣੀ ਨਾ ਈਨ ਤੇਰੇ ਸੂਰ ਬੀਰ ਲਾਲਾ ਨੇ ਨੀਹਾਂ ਵਿੱਚ ਚਿੰਨ ਉਡਿਕਦੀ ਏ ਖੂਨਾਣਾ ਉਡਿਕਦੀ ਏ ਖੂਨਾਣਾ ਦੀਵਾਰ ਸਾਡੀ ਅੰਮੀ ਏ ਨਹੀਂ ਅੱਜ ਸਾਨੂੰ ਰੀਜਾਣਾ ਸ਼ਿੰਗਾਰ ਸਾਡੀ ਅੰਮੀ ਏ ਨਹੀਂ ਅੱਜ ਸਾਨੂੰ ਰੀਜਾਣਾ ਲਾ ਹੋ ਤੂੰ ਵੀ ਸਾਡਾ ਮਾਤਾ ਬੋਤਾ वीर लाप करीना पोत बिना कल मरीनाऊं साढा पादा पोता वीर लाप करीना पोत तो बिना कल मरीना सोदार साॾी अमी ए नी अॼ सहू रीज़ा नंगार साॾी नी एन अॼ सहू री जान